ਵੀ ਨਰਕ ਵਿੱਚ ਪੈਂਦੇ ਐ। ਜਿਹੜਾ ਨਿੰਦਿਆ ਕਰੇਗਾ, ਅੰਤ ਨੂੰ ਛਾਰ ਸਵਾਹ ਹੀ ਮੂੰਹ ਵਿੱਚ ਪਵੇਗੀ। ਕਈ ਕਹਿੰਦੇ ਜੀ ਤੁਸੀਂ ਫਲਾਣੇ ਨੂੰ ਆਹ ਕਿਹਾ, ਢਿਮਕੇ ਨੂੰ ਆਹ ਕਿਹਾ, ਇਹ ਨਿੰਦਿਆ ਨਹੀਂ। ਨਹੀਂ ਭਾਈ, ਘੋੜੀ ਆਪਣਾ ਗਊ ਨੂੰ ਭੇਡ ਕਹਿਣਾ ਤੇ ਭੇਡ ਨੂੰ ਗਊ ਕਹਿਣਾ, ਇਹਦਾ ਨਾਮ ਹੈ ਨਿੰਦਿਆ। ਤੇ ਜੇ ਕੋਈ ਬੋਤਲ ਪੀਂਦਾ ਤੇ ਉਹਨੂੰ ਕਹੀਏ ਤੂੰ ਨਾ ਪੀਆ ਕਰ, ਕਿ ਤੂੰ ਨਿੰਦਿਆ ਕਰਦਾ, ਤਾਂ ਸੱਚ ਹੈ, ਨਿੰਦਿਆ ਕਾਹਦੀ ਉਹ, ਹਟ ਜਾ ਤੂੰ। ਖਾਲਸਾ ਜੀ, ਸੱਚ ਨੂੰ ਸੱਚ ਕਹਿ ਦੇਣਾ ਨਿੰਦਿਆ ਨਹੀਂ, ਤੇ ਝੂਠ ਨੂੰ ਝੂਠ ਬੋਲਣਾ, ਸੱਚ ਨੂੰ ਝੂਠਾ ਕਹਿਣਾ, ਇਹਦਾ ਨਾਮ ਹੈ ਨਿੰਦਿਆ। ਸੋ ਮਹਾਰਾਜ ਕਹਿੰਦੇ ਜਿਹੜਾ ਅਣਹੋਈ ਨਿੰਦਿਆ ਕਿਸੇ ਦੀ ਕਰਦਾ, ਉਹਦੀ ਪਰਵਾਹ ਨਾ ਕਰੋ, ਅਖੀਰ ਉਹਦੇ ਮੂੰਹ ਵਿੱਚ ਲਾਹਨਤ ਵਾਲੀ ਛਾਰ ਹੀ ਪਵੇਗੀ, ਸੁਆਹ ਹੀ ਪਵੇਗੀ। ਸੋ ਸਤਿਗੁਰ ਦੇ ਆਸਰੇ ਰਹਿ ਕੇ ਚੱਲੋ, ਸਿੱਧੇ ਰਸਤੇ ਪੈ ਕੇ ਭਗਤੀ ਵਾਲੇ ਬੇਪਰਵਾਹੀ ਨਾਲ ਤੁਰੇ ਜਾਣਾ ਚਾਹੀਦਾ ਹੈ। ਭਾਵੇਂ ਬੁਰਾ ਕਹੋ, ਭਾਵੇਂ ਭਲਾ ਕਹੋ, ਹਮ ਤਨ ਦੀਓ ਹੈ ਢਾਰ, ਇਹ ਰਸਤਾ ਅਪਣਾਈਏ। ਜਦੋਂ ਇਸ ਰਸਤੇ ਤੇ ਚੱਲਾਂਗੇ, ਸਤਿਗੁਰੂ ਗਰੀਬ ਨਵਾਜ ਸੱਚੇ ਪਾਤਸ਼ਾਹ।